ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਮਾਰਟ ਸਕੂਲ ਬੜਾ ਪਿੰਡ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਸਮਾਗਮ ਦੇ ਤਹਿਤ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਸਕੂਲ ਦੀ ਚਾਰ ਦਿਵਾਰੀ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿਹੜੇ ਵਿੱਚ ਪਹੁੰਚਣ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਸਕੂਲ ਦੇ ਵਿਦਿਆਰਥੀਆਂ ਦੇ ਬੈਂਡ ਨਾਲ ਪਰਮਾ ਸਵਾਗਤ ਕੀਤਾ ਗਿਆ। ਜਿਸ ਤੋਂ ਬਾਅਦ ಗ್ರಾಮ ਪੰਚਾਇਤ ਤੇ ਪਿੰਡ ਦੇ ਪਤਵੰਤੇ ਸੱਜਣਾ ਨਾਲ ਸਕੂਲ ਸਟਾਫ ਵੱਲੋਂ ਉਨ੍ਹਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਪੂਰੇ ਸੂਬੇ ਭਰ ਵਿੱਚ ਸਕੂਲਾਂ ਵਿੱਚ ਚੱਲ ਰਹੇ ਕੰਮਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਬੜਾ ਪਿੰਡ ਜਿੱਥੇ ਕਈ 올ੰਪੀਅਨ ਅਤੇ ਨਾਮਵਰ ਖਿਡਾਰੀ ਤੇ ਕੋਚ ਵਸਦੇ ਹਨ ਇਸ ਪਿੰਡ ਦੇ ਹੀ ਕੋਚ 올ੰਪੀਅਨ ਸੰਦੀਪ ਕੁਮਾਰ ਦੀ ਬਦੌਲਤ ਮੀਰਾ ਬਾਈ ਚਾਨੂ ਨੇ ਦੇਸ਼ ਲਈ ਮੈਡਲ ਜਿੱਤਿਆ ਸੀ ਇਸ ਮੌਕੇ ਸਕੂਲ ਮੁਖੀ ਵਿਸ਼ਵਿੰਦਰ ਦੱਤ ਵੱਲੋਂ ਆਏ ਹੋਏ ਮਹਿਮਾਨਾਂ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ಗ್ರಾಮ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ ਉਹਦੇ ਅਧੀਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਜਿਹੜੇ ਹਲਕਾ ਇੰਚਾਰਜ ਨੇ ਉਹ ਸਾਡੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿਖੇ ਉਹਨਾਂ ਨੇ ਸ਼ਿਰਕਤ ਕੀਤੀ ਅੱਜ ਚਾਰਦੁਵਾਰੀ ਦਾ ਉਦਘਾਟਨ ਕੀਤਾ ਇਸ ਮੌਕੇ ਤੇ ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਐਸ ਐਮ ਸੀ ਕਮੇਟੀ ਪਿੰਡ ਦੇ ਪਤਵੰਤੇ ਸੱਜਣ ਐਨ ਆਰ ਆਈ ਵੀਰ ਸਾਰੇ ਜਾਣਿਆਂ ਦੀ ਸ਼ਮੂਲੀਅਤ ਹੋਈ ਸੋ ਬਹੁਤ ਖੁਸ਼ੀ ਦੀ ਗੱਲ ਆ ਕਿ ਇਹ ਸਕੂਲ ਦੇ ਰਿਜ਼ਲਟ ਵੀ ਅਸੀਂ ਬਹੁਤ ਅੱਛੇ ਦਿੱਤੇ ਆ ਤੇ ਸਕੂਲ ਵੈਸੇ ਵੀ ਇਸ ਇਲਾਕੇ ਦਾ ਮੰਨਿਆ ਪਰਮੰਨਿਆ ਸਕੂਲ ਆ ਤੁਹਾਡਾ ਮੀਡੀਆ ਵੀ ਸਾਨੂੰ ਪੂਰਾ ਸਹਿਯੋਗ ਕਰਦਾ ਸਾਡੀ ਆਵਾਜ਼ ਬੁਲੰਦ ਕਰਵਾਉਣ ਲਈ ਲੋਕਾਂ ਤੱਕ ਪਹੁੰਚਾਉਣ ਲਈ ਹਮੇਸ਼ਾ ਜਿਹੜਾ ਆ ਉਹ ਜਤਨਸ਼ੀਲ ਰਹਿੰਦਾ ਆ ਸੋ ਮੈਂ ਅੱਜ ਦੇ ਇਸ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਆਪਣੇ ਪਿੰਡ ਵਾਲਿਆਂ ਨੂੰ ਆਪਣੇ ਜਿਹੜੇ ਆ ਸਮੂਹ ਸਟਾਫ ਮੈਂਬਰਾਂ ਨੂੰ ਕਿ ਇਸ ਲੜੀ ਦੇ ਅਧੀਨ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਸਦੀ ਜੀ ਸੋਚ ਨੂੰ ਉਹ ਸਾਰੂ ਤਰੀਕੇ ਦੀ ਸੋਚ ਨੂੰ ਜਿਹੜਾ ਲਾਗੂ ਕਰਨ ਦੇ ਲਈ ਪ੍ਰਿੰਸੀਪਲ ਸਾਹਿਬ ਅੱਜ ਆਏ ਆ ਉਦਘਾਟਨ ਦੇ ਲਈ ਚਾਰਦੁਆਰੀ ਦਾ ਉਗਾਟਣ ਆ ਸੋ ਵਾਂਸ ਅਗੇਨ ਥੈਂਕ ਯੂ ਵੈਰੀ ਮਚ ਜੀ ਸਾਰੇ ਮਹਿਮਾਨਾਂ ਦਾ ਆਇਆਂ ਨੂੰ ਜੀ ਆਇਆਂ ਜੀ ਧੰਨਵਾਦ ਜੀ ਹਲਕਾ ਵਿਧਾਨ ਸਭਾ ਫਲੋਰ ਦੇ ਬਖ ਬਖ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਬਹੁਤ ਹੀ ਮਹੱਤਵਪੂਰਨ ਸਕੂਲ ਨੇ ਜਿਨ੍ਹਾਂ ਨੂੰ ਅਸੀਂ ਮੰਦਰ ਦਾ ਦਰਜਾ ਦਿੱਤਾ ਦੇ ਰਹੇ ਹਾਂ ਉਹਨਾਂ ਸਕੂਲਾਂ ਦੇ ਅਦਗਾਟਨੀ ਸਮਰੋਹ ਪਿਛਲੇ ਕਾਫੀ ਦਿਨਾਂ ਤੋਂ ਹੋ ਰਿਹਾ ਹੈ ਇਹ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਪੂਰੇ ਸਮੁੱਚੇ ਪੰਜਾਬ 'ਚ ਅਦਗਾਟਨ ਹੋ ਰਿਹਾ ਹੈ ਅੱਜ ਅਸੀਂ ਸਰਕਾਰੀ ਕੰਨਿਆਸੀ ਨੇਂਸਰੀ ਸਕੂਲ ਬੜਾ ਪਿੰਡ ਜਿਹੜਾ ਕਿ ਬਹੁਤ ਹੀ ਮਹੱਤਵਪੂਰਨ ਪਿੰਡ ਆ ਉਹ ਸਕੂਲ ਦੇ ਜਿਹੜੇ ਅਸੀਂ ਵਕ ਵਕ ਕੰਪੋਨੈਂਟ ਆ ਉਹਨਾਂ ਦੀ ਦੁਕਾਟਨ ਕਰ ਰਹੇ ਆ ਇਸ ਤਰ੍ਹਾਂ ਹੁਣੇ ਆਪਾਂ ਆਲੇਦ ਵਾਲੇ ਜਿਹੜਾ ਸਕੂਲ ਦੀ ਚਾਰ ਦਿਵਾਰੀ ਬਾਉਂਡੀ ਵਾਲਾ ਉਹਦਾ ਦੁਕਾਟਨ ਕੀਤਾ ਆ ਹੋਰ ਜਿਹੜੇ ਵਿਕਾਸ ਤੇ ਕੰਮਾਂ ਦੇ ਜਿਹੜੇ ਆ ਉਹ ਵੀ ਕਰਾਂਗੇ ਔਰ ਇਹ ਜਿਹੜਾ ਬੜਾ ਪਿੰਡ ਹੈ ਬਹੁਤ ਹੀ ਇਤਿਹਾਸਕ ਪਿੰਡ ਆ ਇਸ ਪਿੰਡ ਦੇ ਵਿੱਚ ਬਹੁਤ ਹੀ ਪ੍ਰਮੁੱਖ ਸ਼ਖਸੀਅਤਾਂ ਜਿਹੜਾ ਨੇ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਨਾਮ ਉੱਚਾ ਕੀਤਾ ਆ ਹੁਣੇ-ਹੁਣੇ ਮੇਰੇ ਸਾਹਮਣੇ ਮੇਰੇ ਨਾਲ ਹੀ ਸੰਦੀਪ 올ੰਪੀਅਨ ਜੀ ਚੂੜ ਸਿੰਘ ਜੀ ਜਿਹੜੇ ਬਹੁਤ ਹੀ ਨਾਮਵਾਰੀ ਖਿਡਾਰੀ ਰਹੇ ਨੇ ਬੀਲ ਲਿਫਟਿੰਗ ਦੇ ਔਰ ਅਸੀਂ ਵੀ ਇਹਨਾਂ ਦੇ ਮਗਰ ਚੱਲ ਕੇ ਜਿਹੜਾ ਅਸੀਂ ਵੀ ਕੁਝ ਨਾ ਕੁਝ ਨਾਲ ਕੋਲ ਦਾਪੇ ਸਿੱਖਿਆ ਬਹੁਤ ਹੀ ਸਤਿਕਾਰਤ ਇਸ ਸਕੂਲ ਦੇ ਪ੍ਰਿੰਸੀਪਲ ਦਤ ਜੀ ਜਿਹੜੇ ਕਿ ਇਹ ਸਕੂਲ ਨੂੰ ਚਾਰ ਚੰਨ ਲਾਉਣ ਦੇ ਵਿੱਚ ਇੱਕ ਬਹੁਤ ਹੀ ਵੱਡਾ ਆਪਣਾ ਅਪਰਾਲਾ ਕਰ ਰਹੇ ਨੇ ਔਰ ਪ੍ਰਮਾਤਮਾ ਕੀ ਦੁਆ ਕਰਦੇ ਕਿ ਇਹਨਾਂ ਦੀ ਸਮੁੱਚੀ ਟੀਮ ਪੂਰਾ ਸਮੁੱਚਾ ਸਟਾਫ ਔਰ ਖਾਸ ਤੌਰ ਤੇ ਪੂਰੀ ਪਿੰਡ ਦੀ ਪੰਚਾਇਤ ਸਰਪੰਚ ਜੀ ਖੜੇ ਨੇ ਔਰ ਐਨ ਜੀਓ ਸਾਥੀ ਜਿਹੜੇਗਾ ਇਸ ਨੂੰ ਇਸ ਪਿੰਡ ਨੂੰ ਜਿਹੜਾ ਹੈ ਵਕਾਸੀਆਂ ਲਈਆਂ ਤੇ ਲਿਆਉਣ ਲਈ ਬਹੁਤ ਹੀ ਪੱਬਾਂ ਪਾ ਨੇ ਜਿੱਥੋਂ ਤੱਕ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਹੋਰਾਂ ਦੀ ਸੋਚ ਆ ਔਰ ਸਾਡੇ ਬਹੁਤ ਹੀ ਸਤਿਕਾਰਤ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਵੈਸਜੀ ਦੇ ਯਤਨਾਂ ਸਦਕਾ ਅਸੀਂ ਸਕੂਲਾਂ ਦੀ ਕਾਇਆ ਕਲਪ ਕਰ ਰਹੇ ਹਾਂਗਾ ਤਕਰੀਬਨ ਹਲਕੇ ਦੇ ਵਿੱਚ 7 ਕਰੋੜ 22 ਲੱਖ ਰੁਪਏ ਜਿਹੜਾ ਹੈਗਾ ਅਸੀਂ ਇਹਨਾਂ 82 ਸਕੂਲਾਂ ਤੇ ਖਰਚ ਕੀਤਾ ਆ ਔਰ ਤੁਸੀਂ ਆਪ ਦੇਖਦੇ ਆ ਕਿ ਇਹਨਾਂ ਸਕੂਲਾਂ ਦੀਆਂ ਬਿਲਡਿੰਗਾਂ ਇਹਨਾਂ ਦੇ ਜਿਹੜੇ ਕਲਾਸ ਰੂਮ ਨੇ 스마트 ਕਲਾਸ ਰੂਮ ਬਣਾਇਆ ਔਰ ਬਾਉਂਡਰੀ ਵਾਲ ਹਰ ਤਰ੍ਹਾਂ ਦੇ ਨਾਲ 인ਫਰਾਸਟ੍ਰਕਚਰ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜਿਆ ਆ ਸੋ ਬੱਚੇ ਵੀ ਹੁਣ ਜਿਹੜੇ ਹੈਗੇ ਆ 3 ਸਾਲ ਤੋਂ ਤੁਸੀਂ ਦੇਖਦੇ ਆ ਕਿ ਬੋਰਡ ਦੇ ਰਿਜ਼ਲਟ ਜਿਹੜੇ ਹੈਗੇ ਆ 100% ਇਹਨਾਂ ਸਕੂਲਾਂ ਦੇ ਆ ਰਹੇ ਆ ਸੋ ਇਹ ਇੱਕ ਬਹੁਤ ਹੀ ਵੱਡੀ ਸੋਚ ਸਾਡੇ ਸਿੱਖਿਆ ਮੰਤਰੀ ਦੀ ਔਰ ਜਿਹੜੇ ਸਾਡੇ ਰਾਸ਼ਟਰੀ ਪੱਧਰ ਦੇ ਜਿਹੜੇ ਹੈਗੇ ਆ ਸਾਡੇ ਮਨੀਸ਼ ਸ਼ੋਧਿਆ ਦੀ ਜਿਨ੍ਹਾਂ ਦੀ ਜਤਨਾ ਸਦਕਾ ਜਿਹੜਾ ਇਹ ਸਾਰਾ ਸਮੁੱਚਾ ਜਿਹੜਾ ਇਹ ਕਾਰਜ ਹੋ ਰਿਹਾ ਇਹ ਸਾਰੇ ਪਿੰਡ ਵਾਲੇ ਸਕੂਲ ਵਾਲੇ ਸਟਾਫ ਵਾਲੇ ਔਰ ਖਾਸ ਤੌਰ ਤੇ ਪ੍ਰਿੰਸੀਪਲ ਸਾਹਿਬ ਇਹ ਵਧਾਈ ਦੇ ਪਾਤਰ ਹਨ ਧੰਨਵਾਦ ਥੈਂਕ ਯੂ